ਸਤਿ ਸ਼੍ਰੀ ਅਕਾਲ ਜੀ। ਵੀਡੀਓ ਜਿਹੜੀ ਅੱਜ ਬਣ ਰਹੀ ਹੈ, ਉਹ ਸਮੁੰਦਰ ਝੱਗ ਤੇ ਬਣ ਰਹੀ ਹੈ। ਉਹ ਸਮੁੰਦਰ ਝੱਗ ਜਿਹੜੀ ਹੈ, ਉਹ ਕਿਸ ਕੰਮ ਆਉਂਦੀ ਹੈ, ਮੈਂ ਉਸ ਬਾਰੇ ਦੱਸਾਂਗਾ। ਬਾਕੀ ਸਮੁੰਦਰ ਝੱਗ ਜਿਹੜੀ ਹੈ, ਇਹਦੇ ਕਿੰਨੇ ਫਾਇਦੇ ਹਨ, ਆਮ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ। ਬਾਕੀ ਮੈਂ ਜੋ ਜੋ ਚੀਜ਼ਾਂ ਇਸਤੇਮਾਲ ਕਰਾਂਗਾ, ਕਾਹਦੇ ਲਈ ਕਰਾਂਗਾ, ਉਹ ਮੈਂ ਤੁਹਾਨੂੰ ਸਭ ਕੁਝ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟਸ ਕਰਨਾ। ਇਹ ਸਮੁੰਦਰ ਝੱਗ ਹੈ, ਇਸ ਦਾ ਪਾਊਡਰ ਕੀਤਾ ਹੋਇਆ ਹੈ। ਇਹ ਨਿੰਬੂ ਦਾ ਰਸ ਹੈ ਤੇ ਇਹ ਗੁਲਾਬ ਜਲ ਹੈ। ਮੈਂ ਇਹਨਾਂ ਦਾ ਇਸਤੇਮਾਲ ਕਰਾਂਗਾ। ਦੇਖੋ, ਮੈਂ 2 ਚਮਚੇ ਨਿੰਬੂ ਦਾ ਰਸ ਲਿਆ ਹੈ ਤੇ 2 ਚਮਚੇ ਹੀ ਮੈਂ ਇਹਦੇ ਵਿੱਚ ਸਮੁੰਦਰ ਝੱਗ ਜਿਹੜੀ ਉਹ ਪਾਈ ਹੈ। ਤੇ ਇਸ ਦੇ ਵਿੱਚ ਮੈਂ 2 ਚਮਚੇ ਹੀ ਗੁਲਾਬ ਜਲ ਜਿਹੜਾ ਉਹ ਪਾਵਾਂਗਾ। ਇਸ ਦੇ ਵਿੱਚ ਹੀ ਦੋ ਗੁਲਾਬ ਜਲ ਮੈਂ ਪਾਵਾਂਗਾ, 2 ਚਮਚੇ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗਾ। ਦੇਖੋ, ਇਹ ਉਬਾਲੇ ਮਾਰ ਰਹੀ ਹੈ ਸਮੁੰਦਰ ਝੱਗ। ਅਗਰ ਜੇ ਇਹਦੇ ਵਿੱਚ ਸਮੁੰਦਰ ਝੱਗ ਥੋੜ੍ਹੀ ਹੈ ਤੇ ਤੁਸੀਂ ਇਸ ਵਿੱਚ ਹੋਰ ਵੀ ਪਾ ਸਕਦੇ ਹੋ। ਮੈਂ ਇਸ ਵਿੱਚ 2 ਚਮਚੇ ਹਲਦੀ ਦੇ ਪਾਏ ਹਨ। ਹਲਦੀ ਜਿਹੜੀ ਆ, ਉਹ ਅੰਬਾ ਹਲਦੀ ਪਾਈ ਹੈ, ਦੂਸਰੀ ਹਲਦੀ ਨਹੀਂ ਪਾਉਣੀ, ਅੰਬਾ ਹਲਦੀ ਹੀ ਪਾਉਣੀ ਹੈ 2 ਚਮਚੇ। ਦੇਖੋ, ਮੇਰਾ ਮਕਸਦ ਇਹ ਹੈ ਵੀ ਇਹ ਜਿਹੜੀ ਮੈਂ ਵੀਡੀਓ ਬਣਾ ਰਿਹਾ ਹਾਂ, ਜਿਨ੍ਹਾਂ ਦੇ ਚਿਹਰੇ ਤੇ ਕਾਲੇ ਦਾਗ ਹਨ, ਛਾਈਆਂ ਹਨ, ਫਿੰਸੀਆਂ ਹਨ, ਅਤੇ ਇਹ ਉਹਨਾਂ ਨੂੰ ਜੜ੍ਹ ਤੋਂ ਹੀ ਖਤਮ ਕਰੇਗੀ ਔਰ ਰੰਗ ਜਿਹੜਾ ਉਹ ਗੁਲਾਬ ਦੇ ਫੁੱਲ ਵਰਗਾ ਤੁਹਾਡਾ ਚਿਹਰਾ ਜਿਹੜਾ ਉਹ ਹੋ ਜਾਏਗਾ। ਤੁਸੀਂ ਇਸ ਨੂੰ ਚਿਹਰੇ ਦੇ ਉੱਪਰ, ਦੇਖੋ, ਮੈਂ ਇਹ 'ਚ ਹਲਦੀ ਵੀ ਪਾਈ ਹੋਈ ਹੈ, ਚਿਹਰੇ ਦੇ ਉੱਪਰ ਤੁਸੀਂ ਇਸ ਤਰ੍ਹਾਂ ਇਸ ਨੂੰ ਲਗਾਉਣਾ ਹੈ, ਇਸ ਤਰ੍ਹਾਂ ਲਗਾਉਣਾ ਹੈ। ਲਗਾਉਣ ਤੋਂ ਬਾਅਦ ਅਗਰ ਤੁਸੀਂ ਰਾਤ ਨੂੰ ਲਗਾਉਂਦੇ ਹੋ, ਰਾਤ ਨੂੰ ਲਗਾ ਕੇ ਰੱਖਦੇ ਹੋ, ਸੁਬਹ ਗੁਲਾਬ ਜਲ ਨਾਲ ਇਸ ਨੂੰ ਧੋ ਲਓ ਤੇ ਤੁਹਾਡਾ ਚਿਹਰਾ ਜਿਹੜਾ ਹੈ ਉਹ ਗੁਲਾਬ ਦੇ ਫੁੱਲ ਵਰਗਾ ਹੋ ਜਾਏਗਾ। ਪਰ ਇਹ ਲਗਾਤਾਰ 15 ਦਿਨ ਕਰਨਾ ਪਏਗਾ ਔਰ ਇਸ ਤੋਂ ਇਲਾਵਾ ਇਸ ਦੇ ਇੰਨੇ ਫਾਇਦੇ ਹਨ, ਉਹ ਮੈਂ ਅੱਗੇ ਤੁਹਾਨੂੰ ਦੱਸਾਂਗਾ। ਇਸ ਤੋਂ ਇਲਾਵਾ ਸਮੁੰਦਰ ਝੱਗ ਦੇ ਜੋ ਫਾਇਦੇ ਹਨ, ਮੈਂ ਉਹ ਦੱਸਾਂਗਾ। ਜੋੜਾਂ ਦਾ ਜਿਨ੍ਹਾਂ ਦਾ ਦਰਦ ਹੈ, ਇਸ ਨੂੰ ਅੱਧਾ ਚਮਚਾ ਰੋਜ਼ ਧਾਗਾ ਮਿਸ਼ਰੀ ਨਾਲ ਲਿਆ ਜਾਏ। ਇੱਕ ਮਹੀਨਾ ਲਓ, ਤੁਹਾਡਾ ਜੋੜਾਂ ਦਾ ਦਰਦ ਠੀਕ ਹੋ ਜਾਏਗਾ। ਬਾਕੀ ਜੇ ਸਰੀਰ ਥੱਕਿਆ ਟੁੱਟਿਆ ਰਹਿੰਦਾ ਤਾਂ ਉਹ ਵੀ ਇਹਦੇ ਨਾਲ ਠੀਕ ਹੋ ਜਾਏਗਾ। ਇਸ ਤੋਂ ਇਲਾਵਾ ਜਿਨ੍ਹਾਂ ਦਾ ਵੀਰਜ ਪਤਲਾ ਹੈ, ਇਹਨੂੰ ਲਗਾਤਾਰ ਇਸਤੇਮਾਲ ਕਰੋ, ਤੁਹਾਡਾ ਵੀਰਜ ਵੀ ਗਾੜ੍ਹਾ ਹੋ ਜਾਏਗਾ। ਅਗਰ ਜਿਨ੍ਹਾਂ ਦਾ ਟਾਈਮਿੰਗ ਬਹੁਤ ਘੱਟ ਲੱਗਦਾ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਨੁਸਖਾ ਹੈ। ਇਸ ਤੋਂ ਇਲਾਵਾ ਇੱਕ ਨੁਸਖਾ ਹੋਰ ਹੈ ਚਿਹਰੇ ਤੇ ਲਗਾਉਣ ਵਾਸਤੇ। ਤੁਸੀਂ ਸੰਤਰੇ ਦਾ ਜਿਹੜਾ ਜੂਸ ਹੈ ਉਹ ਲੈਣਾ, ਬਰਾਬਰ ਮਾਤਰਾ ਦੇ ਵਿੱਚ ਚੀਜ਼ਾਂ ਲੈਣੀਆਂ ਨੇ ਤੇ ਐਲੋਵੀਰਾ ਜੈਲ ਲੈਣਾ ਤੇ ਇਸ ਤੋਂ ਇਲਾਵਾ ਤੁਸੀਂ ਇਸ ਦੇ ਵਿੱਚ ਸਮੁੰਦਰ ਝੱਗ ਪਾ ਕੇ ਤੁਸੀਂ ਚੰਗੀ ਤਰ੍ਹਾਂ 15 ਮਿੰਟ ਇਹਨੂੰ ਮਿਕਸ ਕਰੋ। 15 ਮਿੰਟ ਮਿਕਸ ਕਰਨ ਤੋਂ ਬਾਅਦ ਫਿਰ ਤੁਸੀਂ ਦੇਖੋਗੇ, ਇਹਦੀ ਲੇਟੀ ਬਣਾ ਕੇ ਤੁਸੀਂ ਚਿਹਰੇ ਤੇ ਰਾਤ ਨੂੰ ਸੌਣ ਲੱਗਿਆਂ ਲਗਾਉਣਾ ਹੈ ਤੇ ਸੁਬਾਹ ਉੱਠ ਕੇ ਗੁਲਾਬ ਜਲ ਨਾਲ ਇਸ ਨੂੰ ਧੋ ਲੈਣਾ ਹੈ। ਤੇ ਇਹ ਜਿਹੜਾ ਤੁਸੀਂ ਕਰਨਾ ਹੈ, ਇਹ 15 ਦਿਨ ਕਰਨਾ ਹੈ। ਤੁਸੀਂ ਨੀਲਗਿਰੀ ਦਾ ਤੇਲ ਵੀ ਇਸ ਦੇ ਵਿੱਚ ਪਾ ਸਕਦੇ ਹੋ। ਅਗਰ ਜੇ ਤੁਹਾਡੇ ਕੰਨ ਦਰਦ ਹੁੰਦੇ ਹਨ ਤਾਂ ਤੁਸੀਂ ਇਸ ਵਿੱਚ ਨਿੰਬੂ ਦਾ ਰਸ ਤੇ ਗੁਲਾਬ ਜਲ ਤੇ ਸਮੁੰਦਰ ਝੱਗ ਪਾ ਕੇ ਤੁਸੀਂ ਆਪਣੇ ਕੰਨ ਵਿੱਚ ਇੱਕ ਇੱਕ ਤੁਪਕਾ ਪਾਓ ਤੇ ਤੁਹਾਡਾ ਜਿਹੜਾ ਕੰਨ ਦਰਦ ਕਰਨਾ ਠੀਕ ਹੋ ਜਾਏਗਾ। ਬਾਕੀ ਇਸ ਤੋਂ ਇਲਾਵਾ ਸਫੇਦ ਚੰਦਨ 1 ਚਮਚਾ, ਸਮੁੰਦਰ ਝੱਗ 1 ਚਮਚਾ, ਨਿੰਮ ਪਾਊਡਰ 1 ਚਮਚਾ ਤੇ ਤੁਲਸੀ ਦਾ ਪਾਊਡਰ 2 ਚਮਚੇ। ਇਹਨੂੰ ਲੈ ਕੇ ਤੁਸੀਂ ਇਹਦੀ ਪੇਸਟ ਬਣਾਓ। ਪੇਸਟ ਬਣਾ ਕੇ ਚਿਹਰੇ ਤੇ ਲਗਾਓ। ਤੁਹਾਡਾ ਜਿਹੜਾ ਰੰਗ ਹੈ ਖਰਾਬ ਹੋਇਆ ਦਾ ਛਾਈਆਂ ਕਰਕੇ ਜਾਂ ਕਾਲੇ ਧੱਬਿਆਂ ਕਰਕੇ, ਉਹ ਬਿਲਕੁਲ ਠੀਕ ਹੋ ਜਾਏਗਾ। ਬਾਕੀ ਅਗਰ ਜੇ ਤੁਸੀਂ ਲਗਾਤਾਰ ਇਸ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਇਹ ਸਮੁੰਦਰ ਝੱਗ ਬਹੁਤ ਫਾਇਦੇ ਦੇਵੇਗੀ। ਇੱਕ ਵਾਰੀ ਇਹ ਨੁਸਖਾ ਅਜ਼ਮਾਇਸ਼ ਕਰਕੇ ਦੇਖੋ, ਇਹਦੇ ਬਹੁਤ ਹੀ ਫਾਇਦੇ ਹਨ। ਸਤਿ ਸ਼੍ਰੀ ਅਕਾਲ ਜੀ।